ਆਓ ਗੁਰਮੁਖ ਪਿਆਰਿਓ, ਜੋ ਹਰ ਰੋਜ਼ ਨਿਤ ਅੰਮ੍ਰਿਤ ਵੇਲੇ ਚੱਲ ਰਹੀ ਲੜੀਵਾਰ ਵਿਚਾਰ ਦੁੱਖਾਂ ਦੇ ਨਾਸ਼ਕ, ਸੁੱਖਾਂ ਦੇ ਪ੍ਰਕਾਸ਼ਕ, ਸਰਬ ਸੁੱਖਾਂ ਦੇ ਦਾਤੇ, ਹਾਲਤ ਪਲ ਦੇ ਰਾਖੇ, ਮਾਨਵਤਾ ਦੇ ਸਰਬ ਸਾਂਝੇ ਗੁਰੂ ਰਹਿਬਰ, ਸ਼ਬਦ ਗੁਰੂ ਅਵਤਾਰ ਗੁਰਗੱਦੀ ਤੇ ਬਿਰਾਜਮਾਨ ਬਾਣੀ ਮੋਹਿਤ, ਗਿਆਨ ਦੇ ਸੋਮੇ, ਗਿਆਨ ਦੇ ਸਾਗਰ, ਧੰਨ ਧੰਨ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਅੰਦਰ ਸਜ ਬੈਠੀ ਗੁਰੂ ਖਾਲਸਾ ਸਾਧ ਸੰਗਤ ਜੀਓ, ਆਓ ਜੋ ਕਈਆਂ ਮਹੀਨਿਆਂ ਤੋਂ ਆਪਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਦੇ ਪਾਵਨ ਜੀਵਨ ਦੀਆਂ ਕਥਾ ਕਹਾਣੀਆਂ ਵਿਚਾਰਾਂ ਕਰਦੇ ਸੁਣਦੇ ਆ ਰਹੇ ਹਾਂ। ਆਓ ਅੱਜ ਵੀ ਉਸੇ ਲੜੀ ਦਾ ਇੱਕ ਹਿੱਸਾ ਬਣ ਕੇ ਆਪਾਂ ਸਤਿਗੁਰਾਂ ਦੇ ਪਾਵਨ ਜੀਵਨ ਵਿੱਚੋਂ ਕੁਝ ਕੁ ਰੱਬੀ ਗੁਣਾਂ ਨੂੰ ਗ੍ਰਹਿਣ ਕਰਨ ਦਾ ਯਤਨ ਕਰੀਏ, ਤਾਂ ਕਿ ਆਇਆ ਸਾਡਾ ਸੰਸਾਰ ਤੇ ਸਫਲ ਹੋ ਜਾਵੇ। ਨਿੱਤ ਦੇ ਦੁੱਖਾਂ, ਕਲੇਸ਼ਾਂ, ਰੋਗਾਂ, ਸੋਗਾਂ, ਕਾੜਿਆਂ, ਸਾੜਿਆਂ ਤੋਂ ਆਪਾਂ ਬਚ ਸਕੀਏ, ਚਿੰਤਾ ਫਿਕਰਾਂ ਤੋਂ ਬਚ ਜਾਈਏ, ਜਮਾਂ ਦੀ ਮਾਰ ਤੋਂ ਬਚ ਜਾਈਏ। ਅੱਜ ਉਹ ਸੁਣਦੇ ਦੇਖਦੇ ਆ ਰਹੇ ਆਪਾਂ 84 ਲੱਖ ਜੂਨਾਂ, ਇਹਨਾਂ ਦੇ ਪਿਆਰੋ ਜਿਹੜਾ ਜਨਮ ਤੇ ਮਰਨ ਦਾ ਦੁੱਖ ਨਾ, ਉਹ ਅਸਾ ਤੇ ਕਹੇ ਉਹ ਤੋਂ ਵੀ ਆਪਣਾ ਬਚਾਅ ਹੋ ਸਕੇ। ਨਿੱਧੀ ਵਿਚਾਰ ਵਿੱਚੋਂ ਸਾਹਮਣੇ ਇਹੋ ਹੀ ਆਉਂਦਾ ਹੈ ਕਿ ਜਿੰਨਾ ਚਿਰ ਰੱਬੀ ਗੁਣ ਇਨਸਾਨ ਦੇ ਕੋਲ ਨਹੀਂ, ਓਨਾ ਚਿਰ ਜੀਵਨ ਸਫਲ ਹੋਣਾ ਬਹੁਤ ਔਖਾ ਹੈ। ਜਿਹੜਾ ਜਨਮ ਮਰਨ ਕੱਟਿਆ ਜਾਣਾ ਨਾ, ਇਹ ਕੋਈ ਸੌਖੀ ਜਿਹੀ ਖੇਡ ਨਹੀਂ ਪਿਆਰੇ ਵੀ ਆਪਾਂ ਗੱਲਾਂ ਗੱਲਾਂ ਦੇ ਨਾਲ ਵਿਦਵਾਨ ਬਣ ਕੇ, ਗੱਲਾਂ ਗੱਲਾਂ ਦੇ ਨਾਲ ਗਿਆਨੀ ਬਣ ਕੇ, ਗੱਲਾਂ ਕਰਨ ਦੇ ਨਾਲ ਕੁਝ ਵੀ ਨਹੀਂ ਬਣਦਾ।
ਪਾਤਸ਼ਾਹ ਨੇ ਇੱਥੋਂ ਤੱਕ ਗੱਲ ਕਹਿ ਦਿੱਤੀ। ਉਹ ਕਹਿੰਦੇ ਮੁਖ ਗਿਆਨੀ, ਮੂੰਹ ਤੋਂ ਗਿਆਨੀ ਹੋਵੇ, ਅੰਦਰ ਕਪਟ ਹੋਵੇ, ਹਿਰਦੇ ਕਪਟ ਹੋਵੇ, ਤੇ ਮੂੰਹ ਦੀਆਂ ਗੱਲਾਂ ਦੇ ਨਾਲ ਇਕੱਲਾ ਗਿਆਨੀ ਬਣਨਾ ਚਾਹਵੇ ਤੇ ਗਿਆਨੀ ਨਹੀਂ ਬਣ ਸਕਦਾ। ਜਿੰਨਾ ਚਿਰ ਹਰਖ ਸੋਗ ਤੋਂ ਨਹੀਂ ਨਿਆਰਾ ਹੋਇਆ ਅਜੇ ਤੱਕ, ਓਨਾ ਚਿਰ ਗਿਆਨੀ ਕਿੱਥੇ? ਗਿਆਨ ਦੀ ਮੰਜ਼ਿਲ ਬਹੁਤ ਲੰਬੀ ਚੌੜੀ ਹੈ ਪਿਆਰਿਓ। ਗਿਆਨ ਬਖਸ਼ ਰਹੇ ਨੇ ਸਾਨੂੰ ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ, ਕਿਉਂਕਿ ਪੂਰਨ ਗੁਰੂ ਹੈ ਨਾ। ਕਈਆਂ ਦਿਨਾਂ ਤੋਂ ਆਪਾਂ ਧੰਨ ਗੁਰੂ ਨਾਨਕ ਦੇ ਪੂਰਨ ਗੁਰੂ ਦੀ ਵਿਚਾਰ ਕਰੀ ਜਾ ਰਹੇ ਹਾਂ। ਗੁਰੂ ਤੇ ਸੰਸਾਰ ਤੇ ਬਹੁਤ ਹੋਏ, ਇੱਕ ਨਹੀਂ ਗੁਰੂ ਹੋਇਆ। ਦੂਜਾ ਪਾਸਾ ਲੈ ਲਈਏ ਤੇ ਗੁਰੂ ਇੱਕੋ ਹੀ ਆ, ਜ਼ਿਆਦਾ ਗੁਰੂ ਨਹੀਂ, ਇੱਕੋ ਹੀ ਗੁਰੂ ਆ, ਇੱਕੋ ਹੀ ਗੁਰੂ ਦੀ ਬਾਣੀ ਆ, ਇੱਕੋ ਬਾਣੀ ਦੀ ਵਿਚਾਰ ਆ। ਇਹ ਧੰਨ ਗੁਰੂ ਨਾਨਕ ਸਾਹਿਬ ਦਾ ਸਿਧਾਂਤ ਆ ਵੀ ਇੱਕੋ ਗੁਰੂ। ਹੁਣ ਕੀ ਗੁਰੂ ਨਾਨਕ ਸਾਹਿਬ ਆਪਣੇ ਆਪ ਨੂੰ ਗੁਰੂ ਕਹਿੰਦੇ ਆ? ਨਹੀਂ ਨਹੀਂ ਪਿਆਰਿਓ, ਉਹ ਕਹਿੰਦੇ ਸਾਰੇ ਸੰਸਾਰ ਦਾ ਇੱਕੋ ਹੀ ਗੁਰੂ ਆ, ਜ਼ਿਆਦਾ ਗੁਰੂ ਨਹੀਂ। ਇਹ ਗੱਲ ਵੱਖਰੀ ਆ ਕਿ ਅਸੀਂ ਧਰਮਾਂ ਦੇ ਮੁਤਾਬਕ, ਮਜ਼ਹਬਾਂ ਦੇ ਮੁਤਾਬਕ ਅਸੀਂ ਗੁਰੂ ਮੰਨ ਕੇ ਬੈਠ ਗਏ, ਤੇ ਜਿਹੜੇ ਗੁਰੂ ਮੰਨ ਕੇ ਬੈਠੇ ਉਹ ਰਹੇ ਸਾਰੇ ਅਧੂਰੇ, ਉਹ ਰਹੇ ਸਾਰੇ ਅਧੂਰੇ। ਮੈਂ ਇੱਕ ਗੱਲ ਕਰਾਂ, ਵਿਚਾਰ ਕਰਾਂ ਪਿਆਰਿਓ। ਦੁਆਪਰ ਯੁੱਗ ਵਿੱਚ ਚੱਲੀਏ ਆਪਾਂ ਆਪਣੀ ਸੁਰਤੀਆਂ ਨੂੰ ਦੁਆਪਰ ਯੁੱਗ ਵਿੱਚ ਭਗਵਾਨ ਕ੍ਰਿਸ਼ਨ ਦੇ ਕੋਲ ਲੈ ਕੇ ਚੱਲੀਏ। ਉਹਨਾਂ ਦਾ ਗੁਰੂ ਦੁਰਵਾਸਾ ਜੀ ਸੀ। ਹੁਣ ਉਸ ਸਮੇਂ ਦਾ ਮਹਾਨ ਗੁਰੂ ਸੀ, ਉਸ ਸਮੇਂ ਦਾ ਮਹਾਨ ਗੁਰੂ ਸੀਗਾ ਦੁਰਵਾਸਾ ਸਾਹਿਬ। ਹੁਣ ਦੇਖੋ, ਤੁਸੀਂ ਆਪ ਅੰਦਾਜ਼ਾ ਲਾ ਕੇ ਦੇਖ ਲਿਓ, ਸੁਣ ਲਿਓ, ਵਿਚਾਰ ਲਿਓ, ਦਿਲ ਦੀਆਂ ਗਹਿਰਾਈ 'ਚ ਲੈ ਕੇ ਜਾਇਓ। ਗੁਰੂ ਚੇਲੇ ਦਾ ਇੱਕ ਨਾਤਾ ਇਹੋ ਜਿਹਾ ਹੈ ਜਿੱਦਾਂ ਗੁਰੂ ਦਾ ਤੇ ਪਰਮੇਸ਼ਰ ਦਾ ਹੈ। ਹੁਣ ਪੂਰਾ ਤੇ ਅਧੂਰਾ ਤੁਸੀਂ ਦੇਖਣਾ ਵੀ ਦੁਰਵਾਸਾ ਸਾਹਿਬ ਜਿਹੜਾ ਭਗਵਾਨ ਕ੍ਰਿਸ਼ਨ ਦਾ ਗੁਰੂ ਸੀ, ਪੂਰਾ ਸੀ ਕਿ ਅਧੂਰਾ ਸੀ?
ਜੇ ਪੂਰਾ ਹੁੰਦਾ ਤੇ ਆਪਣੇ ਸੇਵਕ ਨੂੰ ਤਾਂ ਉਹਨੇ ਬੈਕੁੰਠ ਵਿੱਚ ਲੈ ਕੇ ਜਾਣਾ ਸੀ। ਆਪਣੇ ਸੇਵਕ ਨੂੰ, ਆਪਣੇ ਚੇਲੇ ਨੂੰ ਤੇ ਬੈਕੁੰਠ ਵਿੱਚ ਲੈ ਕੇ ਜਾਣਾ ਸੀਗਾ। ਸਵਰਗਾਂ ਤੋਂ ਜਿਹੜੀ ਉੱਪਰ ਦੀ ਮੰਜ਼ਿਲ ਆ, ਜਿੱਥੇ ਖੁਦ ਖੁਦਾ ਵਸ ਰਿਹਾ, ਉੱਥੇ ਲੈ ਕੇ ਜਾਣਾ ਸੀ। ਪਰ ਆਪਣੇ ਹੀ ਚੇਲੇ ਨੂੰ ਸਰਾਪ ਦੇ ਦਿੱਤਾ। ਕੱਲਾ ਚੇਲੇ ਨੂੰ ਸਰਾਪ ਨਹੀਂ, ਸਾਰੇ ਖਾਨਦਾਨ ਨੂੰ ਸਰਾਪ ਦੇ ਦਿੱਤਾ ਵੀ ਤੁਹਾਡਾ ਨਾਸ਼ ਹੋ ਜੇ। ਹੁਣ ਗੁਰੂ ਕਹਿੰਦਾ ਹੁੰਦਾ ਆਪਣੇ ਚੇਲੇ ਨੂੰ ਵੀ ਤੇ ਸਾਰਿਆਂ ਦਾ ਨਾਸ਼ ਹੋ ਜੇ, ਮੇਰੇ ਚੇਲੇ ਦਾ ਪਰਿਵਾਰ ਜਿਹੜਾ ਹੈ, ਖਾਨਦਾਨ ਜਿਹੜਾ ਉਹ ਖਤਮ ਹੋ ਜਾਵੇ। ਗੁਰੂ ਤੇ ਸਭਨਾਂ ਦਾ ਭਲਾ ਮਨਾਇਦਾ, ਗੁਰੂ ਤਾਂ ਸਭਨਾਂ ਦਾ ਭਲਾ ਮਨਾਇਦਾ, ਸਭਨਾਂ ਦਾ ਭਲਾ ਮੰਗਦਾ ਗੁਰੂ ਤਾਂ। ਤੇ ਉਸ ਬਰਾਸਾ ਸਾਹਿਬ ਨੇ ਆਪਣਾ ਜਿਹੜਾ ਸੇਵਕ ਸੀ ਉਹਦਾ, ਸ੍ਰੀ ਭਗਵਾਨ ਜੀ, ਉਹਦਾ ਸਾਰਾ ਖਾਨਦਾਨ ਤਬਾਹ ਕਰ ਦਿੱਤਾ। ਕੀ ਇਹ ਗੁਰੂ? ਇਹ ਨਿੰਦਿਆ ਨਹੀਂ ਪਿਆਰਿਓ, ਸੱਚ ਹੈ, ਸੱਚਾਈ ਆ, ਇਤਿਹਾਸਕ ਗੱਲ ਆ। ਗੁਰੂ ਹੈ ਪਿਆਰਿਓ ਜਿਹਨੇ ਪੂਰਾਂ ਦੇ ਪੂਰ ਤਾਰ ਦਿੱਤੇ, ਉਹ ਕੇਵਲ ਤੇ ਕੇਵਲ ਗੁਰੂ ਨਾਨਕ ਸਾਹਿਬ ਜੀ ਹੋਏ ਨੇ। ਕੋਈ ਉਂਗਲ ਨਹੀਂ ਕਰ ਸਕਿਆ ਅੱਜ ਤੱਕ ਕਿਸੇ ਪੱਖ, ਜੀਵਨ ਦੇ ਕਿਸੇ ਪੱਖ ਤੇ ਵੀ। ਗੁਰੂ ਲੋਕ ਪਰਲੋਕ ਦਾ ਮਾਲਕ ਹੁੰਦਾ ਹੈ, ਹਰ ਚੀਜ਼ ਤੇ ਦਇਆ ਕਰਦਾ ਹੈ, ਸਭ ਨੂੰ ਸਾਂਝਾ ਗਿਆਨ ਦਿੰਦਾ ਹੈ, ਸਭ ਨੂੰ ਸਾਂਝਾ ਗਿਆਨ ਦਿੰਦਾ ਹੈ। ਬਲਕਿ ਲਿਖ ਕੇ ਦਿੱਤਾ ਪਾਤਸ਼ਾਹ ਨੇ ਸਾਨੂੰ, ਗੁਰਬਾਣੀ ਵਿੱਚ ਲਿਖ ਕੇ ਦੇ ਦਿੱਤਾ ਇਹ ਗੱਲ। ਕਹਿੰਦੇ ਖੱਤਰੀ ਬ੍ਰਾਹਮਣ ਸ਼ੂਦ ਵੈਸ, ਉਪਦੇਸ਼ ਚਹੁ ਵਰਨਾਂ ਕੋ ਸਾਂਝਾ। ਹੋਕੇ ਨਾਲ ਇਹ ਗੱਲ ਕਹੀ, ਠੋਕ ਕੇ ਗੱਲ ਕਹੀ, ਆਓ ਸੰਸਾਰ ਦੇ ਲੋਕੋ, ਸਾਰੇ ਮਨੁੱਖਤਾ ਨੂੰ ਸਾਂਝਾ ਸੱਦਾ ਏ। ਕੋਈ ਖੱਤਰੀ ਹੋਵੇ, ਕੋਈ ਬ੍ਰਾਹਮਣ ਹੋਵੇ, ਕੋਈ ਸ਼ੂਦਰ ਹੋਵੇ, ਕੋਈ ਵੈਸ਼ ਹੋਵੇ, ਸਾਰਿਆਂ ਵਾਸਤੇ, ਚਾਰਿਆਂ ਵਰਨਾਂ ਵਾਸਤੇ ਦਰਵਾਜ਼ੇ ਖੁੱਲ੍ਹੇ ਆ। ਚਾਰੇ ਵਰਨਾਂ ਵਾਸਤੇ ਦਰਵਾਜ਼ੇ ਖੁੱਲ੍ਹੇ ਆ। ਜਿਹਨੂੰ ਗਿਆਨ ਚਾਹੀਦਾ ਹੈ, ਜਿਹੜਾ ਮੁਕਤੀ ਪਾਉਣਾ ਚਾਹੁੰਦਾ ਹੈ, ਉਹ ਆ ਜਾਓ।
ਹੱਦ ਹੋ ਗਈ, ਸਾਰਾ ਸੰਸਾਰ ਤੇ ਬਹੁਤ ਹੁੰਦਾ, ਵੱਡਾ ਹੁੰਦਾ, ਸਾਰੇ ਸੰਸਾਰ ਨੂੰ ਸੱਦਾ। ਖਾਸ ਕਰਕੇ ਮਨੁੱਖਤਾ ਦੀ ਗੱਲ ਕਰਦੇ ਹਾਂ ਆਪਾਂ, ਫਿਰ ਡੰਗਰਾਂ ਪਸ਼ੂਆਂ ਦੀ ਨਹੀਂ ਗੱਲ ਕਰਦੇ, ਪਰ ਪਾਤਸ਼ਾਹ ਨੇ ਡੰਗਰ ਪਸ਼ੂ ਵੀ ਤਾਰ ਦਿੱਤੇ, ਪੱਥਰ ਵੀ ਤਾਰ ਦਿੱਤੇ। ਕਿਸੇ ਟਾਈਮ ਗੌਤਮ ਨੇ ਸਰਾਪ ਦੇ ਦਿੱਤਾ, ਸ੍ਰੀ ਸ਼੍ਰੀ ਗੁਰੂ ਗੌਤਮ ਨੇ ਆਪਣੇ ਘਰ ਵਾਲੀ ਨੂੰ ਵੀ ਪੱਥਰ ਹੋ ਜਾ, ਪੱਥਰ ਹੋ ਗਈ। ਫਿਰ ਮਿੰਨਤਾਂ ਕਰਕੇ ਬਖਸ਼ਾ ਲਿਆ ਵੀ ਇਹ ਕਿੰਨਾ ਚਿਰ ਮੈਂ ਪੱਥਰ ਬਣੀ ਰਹੂੰ? ਉਹ ਕਹਿੰਦੇ ਕਿ ਤ੍ਰੇਤਾ ਯੁੱਗ ਵਿੱਚ ਭਗਵਾਨ ਕ੍ਰਿਸ਼ਨ ਰਾਮਚੰਦਰ ਜੀ ਆਉਣਗੇ, ਉਹ ਤੇਰਾ ਉਧਾਰ ਕਰ ਦੇਣਗੇ। ਇੱਕ ਗੱਲ ਹੋਰ ਕਹਾਂ, ਭਗਵਾਨ ਰਾਮਚੰਦਰ ਜਿਹਦਾ ਸਰੂਪ ਸੀ ਉਹਨਾਂ ਦਾ, ਉਹ ਧੰਨ ਗੁਰੂ ਨਾਨਕ ਸਾਹਿਬ ਦਾ ਸੀ। ਗੁਰਬਾਣੀ 'ਚ ਪੜ੍ਹੀ ਆ ਸੀ। ਭੱਟਾਂ ਨੇ ਏਡੀ ਵੱਡੀ ਸਿਫਤ ਕੀਤੀ, ਭਗਤਾਂ ਨੇ, ਭੱਟਾਂ ਨੇ ਏਡੀ ਵੱਡੀ ਸਿਫਤ ਕੀਤੀ। ਉਹ ਕਹਿੰਦੇ ਸਤਯੁਗ ਵਿੱਚ ਤੂੰ ਜਨਕ ਸੀਗਾ, ਸਤਯੁਗ ਵਿੱਚ ਤੂੰ ਜਨਕ ਸੀਗਾ, ਤ੍ਰੇਤਾ ਵਿੱਚ ਰਾਮਚੰਦਰ ਸੀ ਤੂੰ, ਦੁਆਪਰ ਵਿੱਚ ਕ੍ਰਿਸ਼ਨ ਸੀ ਤੂੰ, ਕਲਯੁਗ ਵਿੱਚ ਤੂੰ ਨਾਨਕ ਆ ਗਿਆ। ਹੈਗਾ ਤੂੰ ਹੀ। ਜਿਹੜੇ ਬਹੁਤ ਸਾਰੇ ਲੋਕ ਭੁੱਲੇ ਭਟਕੇ, ਜਿਨ੍ਹਾਂ ਨੇ ਵਾਅਦਾ ਕੀਤਾ ਸੀ ਤੁਹਾਨੂੰ ਵੀ ਕਲਯੁਗ ਵਿੱਚ ਤਾਰਾਂਗੇ, ਧੰਨ ਗੁਰੂ ਨਾਨਕ ਸਾਹਿਬ ਨੇ ਉਹਨਾਂ ਨੂੰ ਦੱਸ ਕੇ ਤਾਰਿਆ ਵੀ ਮੈਂ ਜਨਕ ਦੇ ਰੂਪ ਵਿੱਚ ਸੀ, ਤੂੰ ਆਹ ਗਲਤੀ ਕੀਤੀ ਸੀ ਤੇ ਤੈਨੂੰ ਕਿਹਾ ਸੀ ਕਲਯੁਗ ਵਿੱਚ ਤਾਰਾਂਗੇ, ਬਖਸ਼ਾਂਗੇ ਉਦੋਂ। ਤ੍ਰੇਤਾ ਵਿੱਚ ਰਾਮਚੰਦਰ ਸੀ, ਤੂੰ ਫਲਾਨੀ ਫਲਾਨਾ ਸੀ, ਤੂੰ ਸੇਵਾਦਾਰ ਸੀ ਜਾਂ ਤੂੰ ਕੁਛ ਵੀ ਕਰਦਾ ਸੀ, ਤੂੰ ਆਹ ਗਲਤੀ ਕੀਤੀ, ਤੈਨੂੰ ਸਰਾਪ ਲੱਗ ਗਿਆ। ਸਰਾਪ ਗੁਰੂ ਨਹੀਂ ਦਿੰਦਾ ਪਿਆਰਿਓ, ਇਹ ਵੀ ਗੱਲ ਯਾਦ ਰੱਖਿਓ, ਸਰਾਪ ਦੇਣ ਵਾਲਾ ਗੁਰੂ ਨਹੀਂ ਹੁੰਦਾ। ਉਹ ਕੁਦਰਤ ਦੇ ਕੁਝ ਨਿਯਮ ਹੁੰਦੇ ਆ, ਆਪੇ ਸਰਾਪ ਪੈ ਜਾਂਦਾ, ਉਹ ਆਪੇ ਹੀ ਆਪਣੀ ਗਲਤੀ ਕਰਕੇ ਸਰਾਪ ਪੈ ਜਾਂਦਾ। ਫਿਰ ਵੀ ਗੁਰੂ ਬਖਸ਼ਿੰਦ ਹੁੰਦਾ ਹੈ, ਕਹਿੰਦਾ ਤੈਨੂੰ ਤਾਰਾਂਗੇ, ਤਾਰਾਂਗੇ ਹੁਣ ਸਮਾਂ ਪਾ ਕੇ।
ਦੱਸ ਦੱਸ ਕੇ ਜਿੱਥੇ ਜਿੱਥੇ ਆਪਾਂ ਪਿੱਛੇ ਵਿਚਾਰਾਂ ਕਰ ਆਏ ਹਾਂ, ਪਤਾ ਨਹੀਂ ਕਿੰਨਿਆਂ ਨੂੰ ਨਾਲ ਵਾਅਦਾ ਕੀਤਾ ਸੀ ਸਤਯੁਗ ਦਾ, ਕਿੰਨਿਆਂ ਨਾਲ ਵਾਅਦਾ ਕੀਤਾ ਤ੍ਰੇਤਾ ਦਾ, ਕਿੰਨਿਆਂ ਨਾਲ ਵਾਅਦਾ ਕੀਤਾ ਦੁਆਪਰ ਦਾ। ਤੇ ਹੁਣ ਉਹਨਾਂ ਨੂੰ ਤਾਰਨ ਵਾਸਤੇ ਧੰਨ ਗੁਰੂ ਨਾਨਕ ਸਾਹਿਬ ਜੀ ਸੰਸਾਰ ਤੇ ਗੁਰੂ ਬਣ ਕੇ ਆਏ। ਇੰਨੇ ਇੰਨੇ ਲੰਬੇ ਸਮੇਂ ਤੋਂ ਤੇ ਹੁਣ ਪਾਤਸ਼ਾਹ ਸਾਰੇ ਸੰਸਾਰ ਨੂੰ ਸੱਦਾ ਦੇ ਰਹੇ ਨੇ ਮਨੁੱਖਤਾ ਨੂੰ ਵੀ ਆਓ ਬਈ, ਖੁੱਲ੍ਹਾ ਦਰਵਾਜ਼ਾ ਹੈ, ਉਸ ਖੁਦ ਖੁਦਾ ਦਾ ਗਿਆਨ ਲੈ ਲਓ ਕਿ ਕਿੱਦਾਂ ਉਹਦੇ ਨਾਲ ਮਿਲਿਆ ਜਾ ਸਕਦਾ ਹੈ। ਅੱਜ ਵੀ ਸਾਨੂੰ ਪਾਤਸ਼ਾਹ ਦੇ ਰਹੇ ਨੇ ਗਿਆਨ, ਸਾਡੀ ਝੋਲੀ ਪਾ ਰਹੇ ਨੇ। ਇਹ ਗੱਲ ਵੱਖਰੀ ਹੈ ਕਿ ਸਾਡੀ ਝੋਲੀ ਕਮਜ਼ੋਰ ਹੋਵੇ, ਪਾਟੀ ਪੁਰਾਣੀ ਹੋਵੇ, ਪਾਟੀ ਪੜਾਈ ਹੋਵੇ, ਚੰਗੀ ਨਾ ਹੋਵੇ, ਵਿੱਚ ਕੋਈ ਰੱਬੀ ਗੁਣ ਟਿਕ ਨਾ ਸਕਦਾ ਹੋਵੇ। ਕੁੱਲ ਮਿਲਾ ਕੇ ਪਾਤਸ਼ਾਹ ਸਾਨੂੰ ਰੱਬੀ ਗੁਣਾਂ ਦੇ ਨਾਲ ਜੋੜਦੇ ਆ ਵੀ ਰੱਬੀ ਗੁਣ ਹੀ ਉਹ ਮਾਲਕ ਦੇ ਦਰ ਤੇ ਕੰਮ ਆਉਂਦੇ ਆ। ਆ ਬੈਠੇ ਨੇ ਭਗਤ ਫਰੀਦ ਸਾਹਿਬ ਜੀ, ਪੁਰਾਣੇ, ਬਹੁਤ ਪੁਰਾਣੇ ਭਗਤ ਪੰਜਾਬੀ ਦੇ, ਸ਼ੇਖ ਫਰੀਦ ਸਾਹਿਬ ਜੀ ਮਹਾਰਾਜ। ਇਹਨਾਂ ਨੇ ਵੀ ਇਹ ਗੱਲ ਕਹੀ, ਕਹਿੰਦੇ ਅਮਲ ਜੇ ਕੀਤੇ ਦੁਨੀ ਵਿੱਚ ਦਰਗਹਿ ਆਵੇ ਕੰਮ। ਅਮਲ ਕੀ ਹੁੰਦਾ ਹੈ? ਰੱਬੀ ਗੁਣ। ਜੇ ਇਨਸਾਨ ਤੂੰ ਰੱਬੀ ਗੁਣ ਆਪਣੇ ਕੋਲ ਕਰੇਗਾ ਨਾ ਤੇ ਦਰਗਾਹ ਵਿੱਚ ਉਹ ਕੰਮ ਆਉਣੇ ਆ। ਹੋਰ ਤੂੰ ਜੋ ਮਰਜ਼ੀ ਕਰ ਲਾ, ਸੰਸਾਰ ਦੇ ਜਿੰਨੇ ਮਰਜ਼ੀ ਕਰਮ ਕਾਂਡ ਕਰ ਲਾ, ਕਰਮ ਕਾਂਡਾਂ ਨੇ ਕੰਮ ਨਹੀਂ ਦੇਣਾ। ਕਰਮ ਕਾਂਡ ਜ਼ਰੂਰੀ ਆ, ਇਹ ਨਹੀਂ ਕਰਮ ਕਾਂਡ ਮਾੜੇ ਆ। ਕਰਮ ਕਾਂਡ ਦੇ ਨਾਲ ਪਿਆਰੋ ਲਗਨ ਲੱਗਦੀ ਆ, ਚਾਅ ਪੈਦਾ ਹੁੰਦਾ, ਉਤਸ਼ਾਹ ਪੈਦਾ ਹੁੰਦਾ ਕਰਮ ਕਾਂਡ ਦੇ ਨਾਲ, ਪ੍ਰੇਮ ਬਣਦਾ ਹੈ। ਫਿਰ ਕਰਮ ਕਾਂਡ ਪਿੱਛੇ ਰਹਿ ਜਾਂਦੇ ਆ, ਗਿਆਨ ਅੱਗੇ ਹੋ ਜਾਂਦਾ। ਜਿਹੜਾ ਕਰਮ ਕਾਂਡਾਂ ਤੋਂ ਗਿਆਨ ਜਾਂ ਪ੍ਰੇਮ ਪੈਦਾ ਹੋਇਆ, ਉਹ ਫਿਰ ਅੱਗੇ ਹੋ ਜਾਂਦਾ ਹੈ ਤੇ ਕਰਮ ਕਾਂਡ ਪਿੱਛੇ ਰਹਿ ਜਾਂਦੇ, ਫਿਰ ਕਰਮ ਕਾਂਡ ਨਹੀਂ ਕਰਦਾ। ਫਿਰ ਭਗਤ ਵਾਸਤੇ ਨਾ ਦਾਨ, ਨਾ ਪੁੰਨ, ਨਾ ਉਹਦੇ ਵਾਸਤੇ ਬੁਰਾ, ਨਾ ਉਹਦੇ ਵਾਸਤੇ ਭਲਾ। ਭਗਤ ਦੇ ਸਭ ਕਰਮ ਕਾਂਡ ਜਿੰਨੇ ਆ, ਸਭ ਪਿੱਛੇ ਰਹਿ ਜਾਂਦੇ, ਫਿਰ ਇਕੱਲਾ ਪ੍ਰੇਮ ਹੀ ਪ੍ਰੇਮ ਰਹਿ ਜਾਂਦਾ। ਪ੍ਰੇਮ ਜਿਹੜਾ ਉਹ ਹੀ ਉਹਦਾ ਮਿਲਾਪ ਹੈ। ਇਹ ਦੱਸਦਾ ਪੂਰਾ ਗੁਰੂ ਪਿਆਰਾ। ਹੁਣ ਆਪਾਂ ਗੱਲ ਕਰ ਰਹੇ ਸੀ ਤ੍ਰੇਤਾ ਦੀ, ਭਗਵਾਨ ਰਾਮਚੰਦਰ ਜੀ ਦੀ।
ਤਾਂ ਗੌਤਮ ਰਿਸ਼ੀ ਦੀ। ਦੇਖੋ, ਇਹੋ ਜਿਹੇ ਭਗਤ, ਸਵਾਦ ਇਹੋ ਜਿਹੀ ਭਗਤੀ ਦਾ ਆ। ਇੱਕ ਮਿੱਕ ਹੋ ਗਿਆ ਪਰਮੇਸ਼ਰ ਦੇ ਨਾਲ। ਇੱਕ ਯੁੱਗ ਨੂੰ ਬਦਲ ਦੇਣਾ ਕੋਈ ਖੇਡ ਆ ਭਲਾ? ਇੱਕ ਯੁੱਗ ਨੂੰ ਬਦਲ ਦੇਣਾ ਖੇਡ ਆ? ਉਹਨਾਂ ਦਾ ਖਾਣਾ ਪੀਣਾ, ਰਹਿਣ ਸਹਿਣ ਉਹਨਾਂ ਦਾ, ਉਹਨਾਂ ਦੇ ਦੁਨਿਆਵੀ ਸੰਬੰਧ ਸੰਸਾਰ ਦੇ ਸਾਰੇ ਦੇ ਸਾਰੇ ਬਦਲ ਦੇਣੇ। ਕਿਸੇ ਦਾ ਕਰਮ ਬਦਲਣਾ ਔਖਾ ਆ, ਸਾਰੇ ਸੰਸਾਰ ਦਾ ਕਰਮ ਬਦਲ ਦੇਣਾ ਕੋਈ ਛੋਟੀ ਜਿਹੀ ਗੱਲ ਸੀ? ਤੇ ਜੇ ਆਪਣੇ ਘਰ ਵਾਲੇ ਨੂੰ ਸਰਾਪ ਦੇ ਦਿੱਤਾ, ਕਾਰਨ ਦਾ ਤੁਹਾਨੂੰ ਸਭ ਨੂੰ ਪਤਾ ਹੈ, ਤੇ ਤ੍ਰੇਤਾ ਦਾ ਹੁਕਮ ਹੋ ਗਿਆ ਵੀ ਤ੍ਰੇਤਾ ਜਾ ਕੇ ਉਧਾਰ ਕਰਾਂਗੇ। ਹੁਣ ਤ੍ਰੇਤਾ ਤੇ ਪਹਿਲਾਂ ਦੁਆਪਰ ਆਉਣਾ ਸੀ, ਫਿਰ ਤ੍ਰੇਤਾ ਆਉਣਾ ਸੀ। ਏਡੀ ਵੱਡੀ ਸ਼ਕਤੀ, ਤੇ ਜਿਹੜਾ ਬਾਅਦ ਵਿੱਚ ਯੁੱਗ ਆਉਣਾ ਸੀ ਉਹਨੂੰ ਪਹਿਲਾਂ ਲੈ ਆਂਦਾ। ਉਹਦੇ ਜੀਵਾਂ ਦਾ ਖਾਣਾ ਪੀਣਾ, ਰਹਿਣ ਸਹਿਣ, ਉਹਨਾਂ ਦੀਆਂ ਉਮਰਾਂ, ਉਹਨਾਂ ਦੇ ਪਰਿਵਾਰ, ਐਡਾ ਵੱਡਾ ਵਿਸਤਾਰ। ਤੇ ਕੀ ਮੂੰਹ ਚੋਂ ਕੀ ਕੱਢਿਆ ਸੀਗਾ? ਕੋਈ ਇੱਕ ਸ਼ਬਦ ਹੀ ਕੱਢਿਆ ਨਾ। ਸ਼ਬਦ ਵਿੱਚ ਏਡੀ ਵੱਡੀ ਤਾਕਤ ਆ, ਉਹੀ ਗੁਰੂ ਆ ਸਾਰੇ ਸੰਸਾਰ ਦਾ ਪਿਆਰੋ। ਅਸੀਂ ਗੁਰੂ ਵਿੱਚ ਹੀ ਉਲਝੇ ਫਿਰਦੇ ਹਾਂ ਅਜੇ ਤਾਂ। ਕੁਹਾ ਅਸੀਂ ਗਿਆਨੀ ਰਹੇ ਆਪ ਨੂੰ, ਸੰਤ ਕੁਹਾ ਰਹੇ ਹਾਂ, ਭਗਤ ਕੁਹਾ ਰਹੇ ਹਾਂ, ਪਤਾ ਨਹੀਂ ਕਿੰਨੇ ਕਿੰਨੇ ਸ਼ਬਦ ਆਪਣੇ ਨਾਲ ਜੋੜੇ ਹੋਏ ਆ। ਸਾਨੂੰ ਅਜੇ ਗੁਰੂ ਦਾ ਪਤਾ ਨਹੀਂ ਲੱਗਾ, ਪਤਾ ਨਹੀਂ ਕਿੰਨੇ ਕੁ ਗੁਰੂ ਬਣਾਈ ਬੈਠੇ ਹਾਂ ਅਸੀਂ। ਗੁਰੂ ਤੇ ਇੱਕ ਰਿਹਾ, ਇੱਕ ਰਵੇਗਾ, ਇੱਕ ਸੀਗਾ ਪਿੱਛੇ। ਤੇ ਧੰਨ ਗੁਰੂ ਨਾਨਕ ਨੇ ਇਹ ਗੱਲ ਸਮਝਾਈ ਸਾਨੂੰ, ਪਹਿਲੇ ਗੁਰੂ ਤੇ ਇੱਕੋ ਹੀ ਹੈ, ਇੱਕੋ ਹੀ ਉਹਦਾ ਸ਼ਬਦ ਹੈ। ਉਹੀ ਸ਼ਬਦ ਸਤਯੁਗ 'ਚ ਵਰਤਿਆ, ਉਹੀ ਸ਼ਬਦ ਤ੍ਰੇਤਾ 'ਚ ਵਰਤਿਆ, ਉਹੀ ਸ਼ਬਦ ਦੁਆਪਰ 'ਚ ਵਰਤਿਆ, ਉਹੀ ਕਲਯੁਗ 'ਚ ਵਰਤ ਰਿਹਾ। ਇੱਕੋ ਹੀ ਸ਼ਬਦ ਹੈ, ਇੱਕੋ ਹੀ ਸ਼ਬਦ ਕਹਿਣਾ ਉਹਨੇ ਵੀ ਤ੍ਰੇਤਾ 'ਚ ਤੇਰਾ ਉਧਾਰ ਕਰਾਂਗੇ। ਉਹ ਕਿਹਨੇ ਕਿਹਾ? ਸ਼ਬਦ ਨੇ ਕਿਹਾ, ਗੁਰੂ ਨੇ ਕਿਹਾ। ਤਾਂ ਜਾ ਕੇ ਇੱਕ ਯੁੱਗ ਬਦਲਿਆ ਗਿਆ ਪਿਆਰਿਓ। ਸ਼ਬਦ ਦੀ ਏਡੀ ਵੱਡੀ ਤਾਕਤ ਹੈ, ਸ਼ਬਦ ਹੀ ਗੁਰੂ ਹੈ। ਅਜੇ ਮਨੁੱਖ ਜਿਹੜਾ ਨਾ ਭਰਮ ਭੁਲੇਖੇ 'ਚ ਪਿਆ ਹੋਇਆ।
ਆਹ ਅੰਮ੍ਰਿਤ ਛਕਦੇ ਨਾ, ਕਿਹਦਾ ਛਕਿਆ? ਫਲਾਣੇ ਦਾ ਛਕਿਆ। ਕਿਹਦਾ ਛਕਿਆ? ਫਲਾਣੇ ਦਾ ਛਕਿਆ। ਕਿਹਦਾ ਛਕਿਆ? ਫਲਾਣੇ ਦਾ ਅੰਮ੍ਰਿਤ ਛਕਿਆ। ਉਹ ਅੰਮ੍ਰਿਤ ਤਾਂ ਸ਼ਬਦ ਹੈ, ਕਿੱਥੋਂ ਛਕਿਆ? ਅਸੀਂ ਧੜਿਆਂ ਬੰਦੀਆਂ ਨਾਲ ਜੁੜ ਗਏ, ਸ਼ਬਦ ਨਾਲ ਜੁੜੇ ਨਹੀਂ, ਧੜਿਆਂ ਧੜਿਆਂ ਨਾਲ ਜੁੜ ਗਏ। ਇਹੋ ਹੀ ਗੱਲ ਸਾਡਾ ਦੁਨਿਆਵੀ ਤੌਰ ਤੇ ਹੋ ਗਿਆ ਗੁਰੂ ਵਾਲਾ। ਕਿਹਦਾ ਚੇਲਾ ਹੈ? ਫਲਾਣੇ ਦਾ ਗੁਰੂ ਦਾ ਚੇਲਾ ਹੈ। ਕਿਹਦਾ ਚੇਲਾ ਹੈ? ਫਲਾਣੇ ਗੁਰੂ ਦਾ ਚੇਲਾ ਹੈ। ਫਲਾਣਾ ਦੂਜਾ ਧਿੰਗੜਾ ਤੇ ਰਹਿ ਹੀ ਨਹੀਂ ਗਿਆ, ਜਦੋਂ ਸ਼ਬਦ ਹੈ ਹੀ ਇੱਕ। ਪਰ ਸ਼ਬਦ ਨੂੰ ਗੁਰੂ ਸਮਝਣਾ ਬਹੁਤ ਔਖਾ ਫਿਰ। ਕਹਿ ਲੈਣਾ ਸੌਖਾ ਹੈ, ਸ਼ਬਦ ਨੂੰ ਸਮਝਣਾ ਬਹੁਤ ਔਖਾ ਹੈ। ਜਦੋਂ ਸ਼ਬਦ ਦੀ ਸਾਨੂੰ ਸਮਝ ਆ ਗਈ ਤੇ ਸੱਚ ਜਾਣਿਓ, ਸਾਰੇ ਸੰਸਾਰ ਦੇ ਝਮੇਲੇ ਖਤਮ ਹੋ ਜਾਣਗੇ। ਸੰਸਾਰ ਦਾ ਗੁਰੂਪਨ ਜਿਹੜਾ ਨਾ, ਉਹ ਖਤਮ ਹੋ ਜਾਊ। ਆਪਾਂ ਕਬੀਰ ਸਾਹਿਬ ਜੀ ਵੀ ਬੈਠੇ ਨੇ, ਇਹ ਵੀ ਕੁਝ ਕਹਿ ਰਹੇ ਸਨ ਗੁਰੂ ਬਾਰੇ। ਉਹ ਕਹਿੰਦੇ, ਬ੍ਰਾਹਮਣ ਗੁਰੂ ਹੈ ਜਗਤ ਕਾ। ਕਹਿੰਦੇ ਜਿਹੜਾ ਬੰਦਾ ਹੈ ਨਾ ਗੁਰੂ, ਉਹ ਤਾਂ ਸੰਸਾਰ ਦਾ ਗੁਰੂ ਆ। ਬੰਦੇ ਦਾ ਗੁਰੂ, ਸੰਸਾਰ ਦਾ ਗੁਰੂ ਜਿਹੜਾ ਨਾ, ਉਹ ਬੰਦਾ ਹੈ। ਬ੍ਰਾਹਮਣ ਤੇ ਇੱਕ ਨਾਮ, ਮਤਲਬ ਉਦਾਹਰਨ ਦੇ ਦਿੱਤੀ ਉਹਨਾਂ ਨੇ, ਕਿਉਂਕਿ ਉਸ ਟਾਈਮ ਤੇ ਬ੍ਰਾਹਮਣ ਹੀ ਗੁਰੂ ਹੁੰਦਾ ਸੀਗਾ। ਤੇ ਉਹਨਾਂ ਨੇ ਉਹੀ ਉਦਾਹਰਨ ਲੈ ਲਈ ਭਗਤ ਕਬੀਰ ਸਾਹਿਬ ਨੇ। ਕਹਿੰਦੇ ਬ੍ਰਾਹਮਣ ਗੁਰੂ ਹੈ ਜਗਤ ਕਾ, ਇਹ ਬੰਦਾ ਜਿਹੜਾ ਹੈ ਨਾ, ਇਹ ਸੰਸਾਰ ਦਾ ਗੁਰੂ ਹੋ ਸਕਦਾ ਹੈ, ਸੰਸਾਰੀ ਲੋਕਾਂ ਦਾ ਭਾਵ ਗੁਰੂ ਹੋ ਸਕਦਾ ਹੈ। ਜਿਹੜਾ ਭਗਤ ਹੈ ਨਾ, ਉਹਦਾ ਗੁਰੂ ਨਹੀਂ ਹੋ ਸਕਦਾ ਬ੍ਰਾਹਮਣ, ਬੰਦਾ ਨਹੀਂ ਹੋ ਸਕਦਾ। ਅਸੀਂ ਅੱਜ ਤੱਕ ਬੰਦੇ ਨੂੰ ਗੁਰੂ ਮੰਨੀ ਗਏ, ਅੱਜ ਤੱਕ ਅਸੀਂ ਬੰਦੇ ਨੂੰ ਗੁਰੂ ਮੰਨੀ ਗਏ ਹਾਂ, ਮੰਨ ਰਹੇ ਹਾਂ, ਸ਼ਾਇਦ ਮੰਨਦੇ ਵੀ ਰਹੀਏ। ਅਜੇ ਤੱਕ ਵੀ ਸਾਨੂੰ ਧੰਨ ਗੁਰੂ ਨਾਨਕ ਦੇਵ ਦੇ ਸਿਧਾਂਤ ਦਾ ਪਤਾ ਨਹੀਂ, ਸਮਝ ਨਹੀਂ ਲੱਗੀ ਵੀ ਗੁਰੂ ਤਾਂ ਕੇਵਲ ਹੀ ਸ਼ਬਦ ਆ। ਸ਼ਬਦ ਨੂੰ ਪਹਿਚਾਣਨ ਦੀ ਲੋੜ ਆ, ਸ਼ਬਦ ਨੂੰ ਅੰਦਰ ਵਸਾਉਣ ਦੀ ਲੋੜ ਆ, ਸ਼ਬਦ ਨਾਲ ਮੇਲ ਕਰਨ ਦੀ ਲੋੜ ਆ। ਸ਼ਬਦ ਨੂੰ ਪਾਤਸ਼ਾਹ ਨੇ ਬਹੁਤ ਜ਼ੋਰ ਦਿੱਤਾ ਸ਼ਬਦ ਤੇ ਵੀ ਸ਼ਬਦ ਹੀ ਗੁਰੂ ਆ। ਸ਼ਬਦ ਨੇ ਯੁੱਗ ਬਦਲਿਆ ਕਿ ਗੌਤਮ ਨੇ ਬਦਲਿਆ? ਨਹੀਂ, ਸ਼ਬਦ ਦਾ ਤੇ ਗੌਤਮ ਦਾ ਮੇਲ ਹੋ ਗਿਆ ਸੀ ਆਪਸ ਵਿੱਚ। ਸ਼ਬਦ ਦਾ ਤੇ ਗੌਤਮ ਦਾ ਆਪਸ ਵਿੱਚ ਮੇਲ ਹੋ ਗਿਆ ਸੀ। ਗੌਤਮ ਨੇ ਯੁੱਗ ਨਹੀਂ ਬਦਲਿਆ, ਯੁੱਗ ਸ਼ਬਦ ਨੇ ਬਦਲਿਆ।
ਤੇ ਸਮਾਂ ਜ਼ਿਆਦਾ ਹੋ ਗਿਆ, ਪਾਤਸ਼ਾਹ ਕਿਰਪਾ ਕਰੇ। ਜਿੰਨੀ ਕੁ ਵਿਚਾਰ ਪਾਤਸ਼ਾਹ ਨੇ ਸਾਨੂੰ ਬਖਸ਼ ਕੀਤੀ ਹੈ, ਪ੍ਰਵਾਨ ਕਰ ਦਿਓ। ਹੋਈਆਂ ਭੁੱਲਾਂ ਦੀ ਖਿਮਾ ਬਖਸ਼ ਕਰਨੀ। ਕੱਲ੍ਹ ਨੂੰ ਜੋ ਪਾਤਸ਼ਾਹ ਸਾਡੇ ਤੇ ਕਿਰਪਾ ਕਰਨਗੇ, ਉਹ ਜੀ ਆਪਾਂ ਕੱਲ੍ਹ ਨੂੰ ਵਿਚਾਰ ਕਰ ਲਵਾਂਗੇ। ਆਓ ਹੁਣ ਸਰਬੱਤ ਦੇ ਭਲੇ ਵਾਸਤੇ, ਨਗਰ ਖੇੜੇ ਦੀ ਸੁੱਖ ਸ਼ਾਂਤੀ ਵਾਸਤੇ ਆਪਾਂ ਸਤਿਗੁਰਾਂ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।